ਪਿੰਡ ਮਹਾਰਾਜ ਜੀ, ਜ਼ਿਲ੍ਹਾ ਬਠਿੰਡਾ, ਗੁਰਦੁਆਰਾ ਸਾਹਿਬ ਫਲਾਈਆਂ ਵਾਲਾ ਭਾਈ ਘਨੱਈਆ ਸੇਵਾ ਸੁਸਾਇਟੀ ਚੱਲਦੀ ਹੈ ਜੀ ਉੱਥੇ। ਉਹਦੇ ਹਰੇਕ ਮਹੀਨੇ ਅਸੀਂ ਰਾਸ਼ਨ ਦਿੰਦੇ ਹਾਂ ਨੱਬੇ ਪਚਾਨਵੇਂ ਘਰਾਂ ਨੂੰ, ਹਰੇਕ ਮਹੀਨੇ ਦੇਣੇ ਹੀ ਦੇਣਾ ਜੀ ਉੱਥੇ ਗੁਰਦੁਆਰੇ। ਉਹ ਸਿਸਟਮ ਸਾਡਾ ਗੁਰਦੁਆਰੇ ਦਾ ਅਲੱਗ ਆ, ਭਾਈ ਘਨੱਈਆ ਦਾ ਹੈ ਗੁਰਦੁਆਰੇ ਦੇ ਵਿੱਚ ਹੀ ਸਾਰਾ। ਉੱਥੇ ਅਸੀਂ ਰਸਤ ਕੱਟੀ ਇਕੱਠੀ ਕਰੀ ਆ, ਉੱਥੋਂ ਅਸੀਂ ਰਸਤੇ ਲੈ ਕੇ ਆਏ ਆ ਜੀ, ਸਾਰਿਆਂ ਨੂੰ ਮਾਇਆ ਇਕੱਠੀ ਕਰੀ ਆ ਜਿੰਨੇ ਸਾਰਿਆਂ ਨੂੰ ਸੇਵਾ ਪਹੁੰਚੀ ਆ।
ਗ੍ਰੰਥੀ ਸਿੰਘ ਦਾ ਸਨਮਾਨ ਕੀਤਾ, ਕੀ ਕਹਿਣਾ ਚਾਹੋਗੇ?
ਗ੍ਰੰਥੀ ਸਿੰਘਾਂ ਦਾ ਸਾਰਾ ਦਾ ਸਨਮਾਨ ਸੀ ਵੀ ਜਿੰਨਾ ਵੀ ਸਾਨੂੰ ਗ੍ਰੰਥੀ ਮਿਲੇ ਅਸੀਂ ਸਾਰਿਆਂ ਨੂੰ ਪੰਜ ਹਜ਼ਾਰ ਦੇਵਾਂਗੇ ਜੀ। ਜਿੰਨੇ ਇੱਥੇ ਸੰਸਥਾ ਦੇ ਵਿੱਚ ਗੁਰਦੁਆਰੇ ਸਾਹਿਬ ਆਏ ਆ, ਉਹਨਾਂ ਹੜ੍ਹ ਆਇਆ, ਗ੍ਰੰਥੀਆਂ ਦਾ ਕੰਮ ਤਾਂ ਖੜ੍ਹ ਹੀ ਗਿਆ ਨਾ ਜੀ। ਜਿਹਦੇ ਘਰੇ ਹੀ ਨਹੀਂ ਆਪਦੇ, ਜਿਨ੍ਹਾਂ ਦੇ ਜਾਣਾ ਪਾਠ ਕਰਨਾ ਉਹਨਾਂ ਦੇ ਘਰੇ ਤਾਂ ਜੀ ਆਪ ਦਾ ਬੁਰਾ ਹਾਲ ਪਿਆ, ਮੰਗੀ ਜਾਂਦੇ ਆ ਜੀ। ਉਹ ਗ੍ਰੰਥੀਆਂ ਨੂੰ ਕੌਣ ਦੇਊਗਾ ਜੀ? ਅਸੀਂ ਸਾਰਾ ਕਮੇਟੀ ਨੇ ਫੈਸਲਾ ਕਰਿਆ ਵੀ ਅਸੀਂ ਆਖਿਆ ਜੀ ਇਹਨਾਂ ਨੂੰ ਜਿੰਨੇ ਸਾਨੂੰ ਗੁਰਦੁਆਰੇ ਸਾਰੇ ਦੇ ਦਿਓ, ਜਿੰਨੇ ਮਰਜ਼ੀ ਦੇ ਦਿਓ, ਅਸੀਂ ਉਹਨਾਂ ਨੂੰ ਪੰਜ ਪੰਜ ਹਜ਼ਾਰ ਰੁਪਇਆ ਦੇਵਾਂਗੇ। ਇਹਨੇ ਸਾਨੂੰ ਗਿਆਰਾਂ ਬਾਰਾਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦੇ ਨਾਂ ਦੱਸੇ, ਪਿੰਡ ਦੇ ਦੱਸੇ, ਅਸੀਂ ਉਹਨਾਂ ਨੂੰ ਸਾਰਿਆਂ ਦੀ ਸੇਵਾ ਕਰੀਏ। ਸੇਵਾ ਕਾਹਦੀ ਕਰੀਏ ਜੀ? ਹਲੇ ਸੇਵਾ ਤਾਂ ਇਹਨਾਂ ਦੇ ਕਰਨ ਕੀ ਕਰਨੀ ਹੈ ਜੀ, ਇਹਨਾਂ ਦੇ ਇੰਨੇ ਜਿਹੜੇ ਸਾਰਾ ਕਰ ਆਪਣੇ ਸਿੱਖ ਸੰਗਤ ਵਾਸਤੇ ਕਰਦੇ ਆ ਜੀ। ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜਾ ਸਾਡੇ ਵਾਸਤੇ ਅਰਦਾਸ ਕਰਦੇ ਆ ਜੀ। ਅਸੀਂ ਤਾਂ ਇੰਨਾ ਹੀ ਕਰ ਸਕਦੇ ਹਾਂ, ਸੇਵਾ ਤਾਂ ਅਸੀਂ ਕੀ ਕਰ ਸਕਦੇ ਹਾਂ ਜੀ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਘਨੱਈਆ ਜੀ ਸੇਵਾ ਸੁਸਾਇਟੀ ਮਹਿਰਾਜ ਪਿੰਡ ਤੋਂ ਆਏ ਹਨ ਇਹ ਵੀਰ ਗ੍ਰੰਥੀ ਸਿੰਘਾਂ ਦੀ ਮਦਦ ਕਰਨ ਵਾਸਤੇ। ਅਸੀਂ ਸਮੂਹ ਗ੍ਰੰਥੀ ਸਿੰਘਾਂ ਵੱਲੋਂ ਮੈਂ ਇਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਕਿਉਂਕਿ ਜਿਨ੍ਹਾਂ ਨੇ ਸਾਡੇ ਦੁੱਖ ਦੇ ਸਮੇਂ ਦੇ ਵਿੱਚ ਸਾਡੀ ਬਾਂਹ ਫੜੀ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਕਿਉਂਕਿ ਇਹਨਾਂ ਨੇ ਸਾਡੀ ਜਿਹੜੀ ਮਦਦ ਕੀਤੀ ਆ ਨਾ, ਇਹ ਪੰਜ ਹਜ਼ਾਰ ਨਹੀਂ ਗਾ, ਇਹ ਪੰਜਾਹ ਹਜ਼ਾਰ ਰੁਪਈਆ ਹੈ। ਕਿਉਂਕਿ ਅੱਜ ਜਿਹੜਾ ਸਾਨੂੰ ਜ਼ਰੂਰਤ ਸੀ, ਉਹ ਸਾਡੀਆਂ ਜ਼ਰੂਰਤਾਂ ਦੀ ਪੂਰਤੀ ਵਾਸਤੇ ਇਹ ਬਹੁਤ ਜ਼ਿਆਦਾ ਹੈ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਪਹਿਲਾਂ ਇੱਕ ਹਾਂਗਕਾਂਗ ਦੇ ਸਿੰਘ ਆਏ ਸੀ, ਉਹ ਵੀ ਸੇਵਾ ਕਰਕੇ ਗਏ ਸੀ। ਤੇ ਅਸੀਂ ਸਮੁੱਚੇ ਸ਼੍ਰੋਮਣੀ ਕਮੇਟੀ ਨੂੰ ਜਾਂ ਹੋਰ ਵੀ ਸਾਰਿਆਂ ਨੂੰ ਕਹਿੰਦੇ ਹਾਂ ਕਿ ਭਾਈ ਗ੍ਰੰਥੀ ਸਿੰਘਾਂ ਦੀ ਸਾਰ ਲਵੋ, ਗ੍ਰੰਥੀ ਸਿੰਘਾਂ ਦੀ ਬਾਂਹ ਫੜੋ, ਸਾਡਾ ਸਹਿਯੋਗ ਕਰੋ। ਕਿਉਂਕਿ ਜਿਹੜਾ ਘਰਾਂ ਦੇ ਵਿੱਚ ਪੈਲੀਆਂ ਦੇ ਤਬਾਹ ਹੋ ਗਈਆਂ, ਫਸਲਾਂ ਬਰਬਾਦ ਹੋ ਗਈਆਂ, ਪੱਠੇ ਲੋਕਾਂ ਦੇ ਮਰ ਗਏ ਸਾਰੀ ਸੰਗਤ ਦੇ, ਤੇ ਸਾਡੀ ਜਿਹੜੀ ਆ ਉਹ ਸਹਾਇਤਾ ਕਿੱਥੋਂ ਹੋਣੀ ਆ? ਇਸ ਵਾਸਤੇ ਅਸੀਂ ਸਮੁੱਚੀ ਸਿੱਖ ਕੌਮ ਨੂੰ ਬੇਨਤੀ ਕਰਦੇ ਹਾਂ ਕਿ ਗ੍ਰੰਥੀ ਸਿੰਘਾਂ ਦੀ ਵੀ ਸਾਰ ਲਵੋ, ਤੇ ਜਿੱਥੇ ਦੂਜਾ ਕਰਦੇ ਜੇ ਇਹਨਾਂ ਦਾ ਵੀ ਜਿੰਨਾ ਵੀ ਹੋ ਸਕੇ ਥੋੜ੍ਹਾ ਥੋੜ੍ਹਾ ਕਰੋਗੇ, ਬੂੰਦ ਬੂੰਦ ਦੇ ਨਾਲ ਸਮੁੰਦਰ ਭਰ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਬਾਬੇ ਦੇ ਪਾ ਦੇ ਬਾਬੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਜੱਲੋਕੀਆਂ ਬੈਕਾਂ ਤੇ ਖਲੋਤੇ ਹੋਏ ਹਾਂ। ਇਹ ਅੱਜ ਇਸ ਇਲਾਕੇ 'ਚ ਆਉਣ ਦਾ ਕਾਰਨ ਹੈ ਕਿ ਵੇਖੋ, ਪਿਛਲੇ ਦਿਨੀ ਸਾਡੇ ਕਾਫੀ ਜਿਹੜਾ punjab ਦਾ ਇਲਾਕਾ ਹੈ ਹੜ੍ਹ ਪ੍ਰਭਾਵਿਤ ਹੈ। ਕਾਫੀ ਇਲਾਕਾ ਹੜ੍ਹਾਂ ਦੀ ਮਾਰ ਹੇਠ ਆਇਆ, ਜਿਹਦੇ ਵਿੱਚ ਬੱਕ ਜਿਹੜੇ ਬਸਤੀ ਜੱਲ ਜੱਲੋਕੇ ਔਰ ਗਗੜ ਕੇ, ਇਹ ਦੋ ਪਿੰਡ ਜਿਹੜੇ ਆ ਕਾਫੀ ਪ੍ਰਭਾਵਿਤ ਹੋਏ ਸਨ। ਔਰ ਇਹਨਾਂ ਦਾ ਦੁੱਖ ਨੂੰ ਸਾਂਝਾ ਕਰਨ ਵਾਸਤੇ ਅੱਜ ਸਾਡੇ ਕੋਲ ਮਹਾਰਾਜ ਤੋਂ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਭਲਾਈਆਣਾ ਭਲਾਈ ਗੁਰਦੁਆਰਾ ਫਲਾਈਆਂ ਵਾਲਾ, ਉੱਥੋਂ ਦੀ ਜਿਹੜੀ ਸੇਵਾ ਸੁਸਾਇਟੀ ਪਹੁੰਚੀ ਸਾਡੇ ਕੋਲ। ਇਹ ਸਾਡਾ ਸਾਡੇ ਇਲਾਕੇ ਵਿੱਚ ਇਹਨਾਂ ਸਾਡੇ ਕਿਸਾਨ ਵੀਰਾਂ ਦਾ ਤੇ ਗ੍ਰੰਥੀ ਸਿੰਘ ਦਾ ਦਰਦ ਜਿਹੜਾ ਦਰਦ ਵਾਸਤੇ ਦੂਰ ਕਰਨ ਵਾਸਤੇ, ਬਾਂਹ ਫੜਨ ਵਾਸਤੇ ਆਏ ਸਨ। ਇਹਨਾਂ ਇਸ ਇਲਾਕੇ ਦੇ ਵਿੱਚ ਔਰ ਇਹਨਾਂ ਕਿਸਾਨਾਂ ਨੂੰ ਜੋ ਮਾਇਆ ਵੀ ਦਿੱਤੀ ਹੈ ਤੇ ਨਾਲ ਸਾਡੇ ਵੀਰ ਜਿਹੜੇ ਜਿਹੜੇ ਗ੍ਰੰਥੀ ਸਿੰਘ ਵੀਰ ਸਾਡੇ ਜਿਹੜੇ ਜਿਹੜੇ ਦੋ ਟਾਈਮ ਗੁਰੂ ਘਰ ਦੀਆਂ ਸੇਵਾਵਾਂ ਕਰਦੇ ਹੈ ਔਰ ਲੋਕਾਈ ਦੀ ਭਲਾਈ ਵਾਸਤੇ ਅਰਦਾਸਾਂ ਕਰਦੇ ਹੈ, ਉਹਨਾਂ ਦੀ ਵੀ ਇਹਨਾਂ ਨਾਲ ਮਦਦ ਕੀਤੀ ਗਈ ਹੈ। ਔਰ ਅਸੀਂ ਅੱਜ ਇਹਨਾਂ ਵੀਰਾਂ ਦਾ ਇਲਾਕੇ ਵੱਲੋਂ, ਗੁਰਮਤਿ ਪ੍ਰਚਾਰ ਜਥੇ ਵੱਲੋਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਵੇਖੋ, ਜਦੋਂ ਸਾਡੇ ਤੇ ਇੱਕ ਮੁਸੀਬਤ ਬਣਦੀ ਹੈ ਤੇ ਪੰਜਾਬੀਆਂ ਦੇ ਪੰਜਾਬੀ ਕੰਮ ਹੀ ਆਉਂਦੇ ਹੈ। ਜਿੱਥੇ ਸਰਕਾਰਾਂ ਫੇਲ ਹੋ ਜਾਂਦੀਆਂ ਨਾ, ਉੱਥੇ ਫਿਰ ਗੁਰੂ ਦੀ ਸੰਗਤ ਕਿਰਪਾ ਕਰਦੀ ਹੈ। ਇਹਨਾਂ ਦੇ ਅੰਦਰ ਇੱਕ punjab ਦਾ ਦਰਦ ਹੈ, ਇਹ ਸਮਝਦੇ punjab ਦੇ ਦਰਦ ਨੂੰ। ਇਹ ਸਾਡੇ ਆਪਣੇ ਵੀਰ ਸਮਝ ਕੇ, ਭਰਾ ਸਮਝ ਕੇ ਸਾਡੇ ਕੋਲ ਆਏ ਆ। ਅਸੀਂ ਪੂਰੇ ਇਲਾਕੇ ਵੱਲੋਂ ਔਰ ਸੰਗਤਾਂ ਵੱਲੋਂ ਇਹਨਾਂ ਧੰਨਵਾਦ ਕਰਦੇ ਹਾਂ। ਗੁਰੂ ਕਿਰਪਾ ਕਰੇ, ਇਹ ਸੁਸਾਇਟੀ ਦੀ ਚੜ੍ਹਦੀ ਕਲਾ ਕਰੇ। ਇਸੇ ਤਰ੍ਹਾਂ ਦੱਸ ਅੱਗੇ ਦੱਸ ਭਾਈ ਦੱਸ ਰਹੇ ਸਨ ਕਿ ਅਸੀਂ ਹੋਰ ਵੀ ਸੇਵਾਵਾਂ ਕਰ ਰਹੇ ਨੇ ਪਿੰਡਾਂ ਵਿੱਚ, ਪਿੰਡ ਆਪਣੇ ਪਿੰਡ ਵਿੱਚ, ਜਿਵੇਂ ਲੋੜਵੰਦਾਂ ਦੀ ਮਦਦ ਕਰਨੀ, ਜਿਵੇਂ ਹੋਰ ਉਹਨਾਂ ਦੀ ਮੈਡੀਕਲ ਦੀ ਸਹਾਇਤਾ ਕਰਨੀ, ਔਰ ਕਾਫੀ ਸਮਾਂ ਇਹ ਸੁਸਾਇਟੀ ਨਿਭਾ ਰਹੀ ਹੈ। ਔਰ ਅਸੀਂ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਹੈ, ਜਿਹੜੇ ਵੀਰ ਮਨੁੱਖਤਾ ਦੀ ਸੇਵਾ ਅੰਦਰੋਂ ਕਰਨਾ ਚਾਹੁੰਦੇ ਹੈ, ਇਹਨਾਂ ਵੀਰਾਂ ਦੀ ਆਪਾਂ ਰਲ ਮਿਲ ਕੇ ਇਹਨਾਂ ਦੀ ਮਦਦ ਵੀ ਕਰੀਏ, ਇਹਨਾਂ ਦੇ ਨਾਲ ਨਾਲ ਖਲੋਈਏ ਇਹਨਾਂ ਦੇ, ਕਿਉਂਕਿ ਬੜੀ ਵੱਡੀ ਸੇਵਾ ਨਿਭਾ ਰਹੇ ਨੇ। ਅਸੀਂ ਅੱਜ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।